Okay, bye, tata, bye bye. ਕਿਆ ਪਾਪਾ ਘਰ ਨੂੰ ਚਲੋ, ਮੈਂ ਨਹੀਂ ਲੈ ਕੇ ਜਾਣੇ। Bye, tata, bye. ਰੋਂਦਾ ਕਾਹਤੇ ਸੀ? ਚੱਲ ਕੋਈ ਨਾ, ਉਰੀ ਸੀ ਮੈਂ, ਉਰੀ ਸੀ, ਨਹੀਂ ਜਾਂਦਾ, ਓਕੇ।
ਇਹਨਾਂ ਇਲੈਕਟ੍ਰੋਨਿਕ ਗੱਡੀਆਂ, ਇਹਨਾਂ ਦਾ ਬੜਾ ਪੰਗਾ ਹੈ। ਜੇ ਤੁਸੀਂ ਇਹਨੂੰ ਨਿਊਟਰਲ ਕਰਨਾ ਤਾਂ ਸਟਾਰਟ ਹੋਣੀ ਚਾਹੀਦੀ ਹੈ। ਜੇ ਸਟਾਰਟ ਨਹੀਂ ਹੈਗੀ ਤਾਂ ਇਹ ਨਿਊਟਰਲ ਨਹੀਂ ਹੁੰਦੀ ਹੈਗੀ। ਐਨ ਕਰੀ ਜਾਓ ਚਾਹੇ ਜਦ ਤੱਕ ਗੱਡੀ ਬੰਦ ਹੈ, ਸਟਾਰਟ 'ਚ ਐਨ ਹੋਣਾ ਇਹਦਾ। ਇਹ ਨਹੀਂ ਹੈਗਾ ਕਈ ਬੰਦੇ ਕਰਦੇ ਨੇ, ਜਿੱਦਾਂ ਹੁਣ ਆਟੋਮੈਟਿਕ ਆ, ਪਹਿਲਾਂ ਕਰਕੇ ਮੁੜ ਕੇ ਬੰਦ ਕਰ ਦਿੰਦੇ ਨੇ ਦੂਜਾ ਗੱਡੀ ਨੂੰ ਐਨ ਕਰਕੇ, ਇਹ ਫਿਰ ਵੀ ਨਹੀਂ ਰੁੜਦੀ ਹੈਗੀ। ਇੱਥੇ ਆਪਾਂ ਨੂੰ ਨਾ ਹੈਂਡ ਬ੍ਰੇਕ ਚਾਹੀਦੀ ਆ, ਨਾ ਕੋਈ ਗੇਅਰ, ਨਾ ਪਾਰਕਿੰਗ, ਕੁਛ ਨਹੀਂ ਚਾਹੀਦਾ। ਰੁੜਨੇ ਵਾਲੇ ਮੋਡ 'ਚ ਚਾਹੀਦਾ ਇੱਥੇ ਕੰਮ ਆਪਾਂ। ਤੇ ਬਹੁਤੇ ਲੋਕ ਸਾਡੇ ਕੋਲ ਇਹੋ ਜਿਹੇ ਆਉਂਦੇ ਆ ਜਿਨ੍ਹਾਂ ਕੋਲ 2-2 ਕਰੋੜ ਦੀਆਂ ਗੱਡੀਆਂ, ਪਰ ਉਹਨਾਂ ਨੂੰ ਗੱਡੀ ਨਿਊਟਰਲ ਨਹੀਂ ਕਰਨੀ ਆਉਂਦੀ ਹੈਗੀ ਤੇ ਸ਼ੀਸ਼ੇ ਨਹੀਂ ਬੰਦ ਕਰਨੇ ਆਉਂਦੇ ਹੈਗੇ ਬਟਨ ਨਾਲ ਕਿਵੇਂ ਹੁੰਦੇ ਆ। ਬਹੁਤ ਤਰ੍ਹਾਂ ਦੀ ਦੁਨੀਆ ਆਉਂਦੀ ਹੈ। ਬਾਕੀ ਸਾਡੇ ਕਲਾਇੰਟ ਆ, ਅਸੀਂ ਰਿਸਪੈਕਟ ਕਰਦੇ ਆ ਹਰੇਕ ਦੀ, ਆਦਰ ਸਤਿਕਾਰ ਦਿੰਦੇ ਆ ਹਰੇਕ ਨੂੰ ਪੂਰਾ ਐਨ ਬਣਦਾ। ਲੱਗੇ ਵੇ ਆ ਗੱਡੀਆਂ ਧੋਣ। ਪਾ ਲਈ ਗੱਡੀ, ਧੋ ਕੇ ਚਮਕਾਤੀ ਤੇ ਲੱਗਿਆ ਹੋਰ ਧੋਣ ਗੱਡੀਆਂ ਚੜਾਉਣ ਉੱਪਰ। ਅੱਗੇ ਪੰਜਾਬ 'ਚ ਵੀ ਬੜਾ ਰੌਲਾ ਪੈਂਦਾ ਹੁੰਦਾ ਤਾਂ ਵੀ ਇਹ ਹੈਗੀ ਗੱਲ ਜਾਇਜ਼ ਹੈ ਇਹ, ਜਿਹੜੇ ਜਿਹੜੇ ਨੇ ਦੱਸਿਆ ਵੀ ਆਹ ਚੀਜ਼ਾਂ ਨੇ। ਆ ਦੇਖੋ, ਆਹ ਬੱਦਲ ਬਣਾ ਰਹੇ ਨੇ ਆਰਟੀਫਿਸ਼ਲ। ਆਹ ਇੱਧਰੋਂ ਚੜੀਆਂ ਇਹ, ਆ ਬਣਾਤੀਆਂ ਇਹਨਾਂ ਨੇ ਲਾਈਨਾਂ ਹੀ ਲਾਈਨਾਂ। ਖੋਲ ਤੇ ਰਿੰਗ ਸਿਸਟਮ ਹਵਾ 'ਚ। ਆਹ ਦੇ ਚੌੜੇ ਹੁੰਦੇ ਹੀ ਜਾਂਦੇ ਆ। ਕੇ ਦਿਖਾਉਂਦੇ ਆ ਤੁਹਾਨੂੰ, ਐ ਵੱਜਦਾ ਪਹਿਲਾਂ ਸ਼ੈਂਪੂ ਤੇ ਨਾਲ ਹੀ ਚੱਲ ਪਿਆ ਪਾਣੀ। ਥੱਲੇ ਵਾਲਾ ਪਾਣੀ ਚੱਲਿਆ ਜਿਹੜਾ ਚੱਕਿਆਂ ਪਰ ਵੱਜਦਾ ਬੁਰਸ਼ ਦੇ ਨਾਲ ਨਾਲ। ਆਦੇ ਸ਼ੈਂਪੂ ਨਾਲ, ਇਹਦੇ ਨਾਲ ਸਕੂਮੇ ਨਾਲ, ਇਹਨੂੰ ਸਕੂਮਾ ਕਹਿੰਦੇ ਉਹਨੇ ਫੋਮ ਨੂੰ, ਇਹਨੇ ਗੱਚ ਕਰ ਦੇਣਾ। ਤੇ ਆਹ ਪਾਣੀ ਚੱਲ ਰਿਹਾ ਦੂਜਾ ਹੈਵੀ ਹਾਈ ਪ੍ਰੈਸ਼ਰ ਹੈ। ਇਹਨੇ ਆ ਪੈਪ ਪਾੜਿਆ ਪਿਆ, ਇਹਦੇ ਤੇ ਸੈੱਟ ਕਰਾਉਣੇ ਵਾਲਾ ਪੈਪ। ਪਹਿਲਾਂ ਉਧਰ ਦੂਜੀ ਸਾਈਡ ਪਾੜਤਾ ਤਾ, ਹੁਣ ਇੱਧਰ ਪਾੜਤਾ ਹਾਈ ਪ੍ਰੈਸ਼ਰ। ਤੇ ਅੱਗੇ ਆ ਚੱਲ ਪਿਆ ਰੂਲਰ। ਹੁਣ ਇੱਥੇ ਹੁਣ ਸ਼ੈਂਪੂ ਆਉਣ ਲੱਗਿਆ, ਆ ਸ਼ੈਂਪੂ ਆਉਣ ਲੱਗ ਗਿਆ। ਆਹ ਰੂਲਰ ਚੱਲ ਪਏ ਤੇ ਡਬਲ ਰੂਲਰ ਨੇ ਇਹਦੇ, ਟੋਟਲ 8 ਰੂਲਰ ਹੈ, ਨਹੀਂ ਚਾਰ ਹੁੰਦੇ ਨੇ ਹੋਰ ਚ, ਇਹ 'ਚ 8 ਨੇ। ਚੱਲਦੇ ਨੇ ਨਾਲ।
ਜਦ ਚੱਲਦੇ ਨੇ ਗੱਡੀ ਨੂੰ ਦੱਸਦੇ ਨੇ, ਗੱਡੀ ਦੱਸਦੀ ਆ ਵੀ ਹਾਂ, ਉਦੋਂ ਚੱਲਦਾ ਆ। ਆਹ ਹੁਣ ਇੱਥੇ ਆ ਪਾਲਿਸ਼ ਵੱਜ ਰਹੀ ਆ, ਹੁਣ ਪਾਲਿਸ਼ ਵੱਜਣੀ ਆ, ਪਹਿਲਾਂ ਵੈਕਸ ਵੱਜਣੀ ਆ, ਵੈਕਸ ਦੇ ਬਾਅਦ ਪਾਲਿਸ਼। ਆਹ ਹੈਗੀ ਆ ਪਾਲਿਸ਼, ਆਹ ਪਾਲਿਸ਼ ਵੱਜ ਰਹੀ। ਹਾਂ। ਹੁਣ ਚੱਲ ਪੈਣਾ ਹਵਾ ਨੇ। ਆਹ ਚੱਲ ਪਿਆ ਹੁਣ, ਹੁਣ ਹੋਊ ਤੇਜ਼। ਇਹਦੇ ਬਾਅਦ ਹੁਣ ਚੱਲ ਪੈਣੇ ਸਾਈਡਾਂ ਵਾਲੇ, ਜਦ ਗੱਡੀ ਅੱਗੇ ਆ ਗਈ। ਹਰੇਕ ਚੀਜ਼ ਨੇ ਉਦੋਂ ਹੀ ਵਰਕ ਕਰਨਾ ਜਦੋਂ ਗੱਡੀ ਉੱਥੇ ਚਲੇਗੀ। ਇਹ ਨਹੀਂ ਹੈਗਾ ਵੀ ਪਹਿਲਾਂ ਹੀ ਚੱਲ ਪਿਆ ਜਾਂ ਪਹਿਲਾਂ ਹੀ ਬੰਦ ਹੋ ਗਿਆ ਹੋਵੇ। ਹੋਰ ਸੁਕਾ ਰਹੀ ਹੈ ਨਾ ਗੱਡੀ, ਇਹਨਾਂ ਨੂੰ ਪੂਰਾ ਵੱਟ ਕੱਢ ਸੁਕਾਉਣੇ ਨੇ। ਕਰਤਾ ਸ਼ੀਸ਼ਾ ਸਾਫ਼ ਹੈ ਨਾ, ਐਂ ਆ ਪੂਰਾ ਐਨ ਆਉਂਦਾ ਕੰਮ। ਆਹ ਦੇਖੋ, ਆਹ ਹਵਾ, ਇਹਦੀ ਵੀ ਹਵਾ ਚੱਲ ਰਹੀ ਆ, ਵੀ ਸਾਫ਼ ਕਰ ਰਹੀ ਆ। ਇਹ ਵੀ ਕਰਤਾ ਨਾ ਸਾਫ਼ ਪੂਰਾ ਐਨ। ਸਟੇਸ਼ਨ ਟੈਂ ਕਰਕੇ ਕੱਢਣੀ ਇਹਨਾਂ ਨੇ ਗੱਡੀ ਐਨ ਪੂਰੀ। ਮਾੜੇ ਮੋਟੇ ਤੁਪਕੇ ਤਾਪਕੇ ਹੁੰਦੇ ਆ, ਉਹ ਅਸੀਂ ਫਿਰ ਬਾਅਦ 'ਚ ਸਾਫ਼ ਕਰ ਦਿੰਦੇ ਹੁੰਦੇ ਆ ਕੱਪੜੇ ਨਾਲ, ਹਲਕਾ ਜਿਹਾ ਕੱਪੜਾ ਮਾਰਦੀ ਆ, ਨਾਲੇ ਪਾਲਿਸ਼ ਵਧੀਆ ਚਮਕ ਜਾਂਦੀ ਆ। ਆਪਾਂ ਆਏ ਸੀਗੇ ਕੋਬੋ ਤੇ ਪਿਆਦੀਨਾ ਖਾਣ। ਇਹ ਹੁੰਦਾ ਤਾਂ ਇੱਕ ਕਿਸਮ ਦਾ ਰੋਲ ਹੀ ਆ, ਵਿੱਚ ਇਹਦੇ ਕਬਾਬ ਹੀ ਪਾਇਆ ਵਾ ਹੁੰਦਾ, ਜਿੱਦਾਂ ਉਹ ਡੱਬ ਰੋਟੀ 'ਚ ਪਾ ਦਿੰਦੇ ਆ ਕਬਾਬ, ਇਹ ਰੋਲ 'ਚ ਬਣਾ ਦਿੰਦੇ ਆ, ਵਧੀਆ ਹੁੰਦਾ ਇਹ ਸਿਸਟਮ ਆ, ਜਿਵੇਂ ਲੋਕਰ ਹੁੰਦਾ। ਅੱਜ ਆ ਗਿਆ ਆਪਣਾ ਸਮਾਨ ਤੇ ਟਾਈਮ ਨਾਲ ਹੀ ਪਹੁੰਚਾਤਾ ਉਹਨੇ, ਕਿਉਂਕਿ ਇੱਥੇ ਆਉਂਦਾ ਰੋਜ਼। ਮੈਂ ਕਿਹਾ ਉਹਨੂੰ, ਮੇਰਾ 6 ਦਿਨ 'ਚ ਕਰਤਾ ਉਹਨੇ, ਓਕੇ ਰਿਪੋਰਟ ਆ। ਉੱਦਾਂ ਕਹਿੰਦਾ 10-12 ਦਿਨ ਲੱਗ ਜਾਂਦੇ ਆ। ਨਹੀਂ, ਭਰਦੇ ਆ ਹੁਣ, ਕੱਢਦੇ ਆ ਆਪਾਂ ਆਪਣਾ ਸਿਸਟਮ। ਆਹ ਖੁੱਲ੍ਹ ਗਿਆ ਆਪਣਾ ਝੋਲਾ, ਦੇਖਦੇ ਆ ਹੁਣ ਝੋਲੇ 'ਚ ਕਿਆ ਕਿਆ ਹੈ। ਇਕਬਾਲ ਸਿੰਘ Billing. Stazione di servizio, via Trieste Cortenova. ਯਾਰ ਦੇਖੋ ਕੀ ਕੀ ਇਹਦੇ 'ਚ। ਆਹ ਆਪਾਂ ਨੇ ਲੋਗੋ ਮੰਗਾਇਆ, ਇਹ 'ਚ ਲਾਈਟਾਂ ਮੱਚਦੀਆਂ ਨੇ, ਡਿਸਕ ਜੀ ਆ ਇਹ। ਇਹਨੂੰ ਲਾਵਾਂਗੇ ਆਪਾਂ ਆਪਣੇ ਦਫ਼ਤਰ 'ਚ। ਕਾਰ ਵਾਸ਼ ਆਪਾਂ ਨੇ ਸਮਾਨ, ਡਰਾਈ ਕਲੀਨਿੰਗ ਪੰਪ, ਇੱਕ ਆਹ ਲਾਈਟ, ਹੋਰ ਦੇਖਦੇ ਆਂ, ਖੋਲ੍ਹ ਤਾਂ ਜੋਬਨ। ਇੱਕ ਆਪਾਂ ਨੇ ਆਹ ਚੀਜ਼ਾਂ ਮੰਗਾਈਆਂ ਨੇ, ਇਹ ਆਪਣੇ ਕੰਮ ਦੀਆਂ ਤੀਆਂ।
ਇਹ ਰੁਪਈਏ 2-2 ਰੁਪਈਏ ਦਾ ਸਮਾਨ ਮਿਲ ਜਾਂਦਾ। ਜੇ ਉੱਦਾਂ ਮੈਂ ਲੈਣ ਜਾਂਦਾ ਇਹ, ਆਹ ਮੈਨੂੰ ਇੱਕ ਪੀਸ ਇਹ ਦਿੰਦੇ ਨੇ 2-2.5 ਯੂਰੋ ਦਾ। ਇਹ ਖਰਾਬ ਹੋਏ ਜਾਂਦੇ ਇਹਨਾਂ ਦੇ ਲੌਕ ਜੇ, ਪੈਪ ਕਨੈਕਟਰ ਨੇ। ਲਾਤੀ ਨਿਊਜ਼ਲ ਦੀ, ਲਿਖ ਕੇ 2 ਲੀਟਰ ਸਪਰੇਅ ਪੰਪ, ਨਾਲ ਆਹ ਨਿਊਜ਼ਲ ਦੇ ਤੀ ਚੱਕ ਕੇ ਇਕੱਲੀ 1.5 ਰੁਪਈਏ ਦੀ। ਇਹਦੇ ਆਪਾਂ ਨੇ ਮੰਗਾਈਆਂ ਕਲੀਨਿੰਗ ਕਰਨ ਨੂੰ, ਡੀਪ ਕਲੀਨਿੰਗ ਵਾਸਤੇ। ਬੱਡ ਜੇ ਇਹ, ਇਹਨਾਂ ਦੇ ਮੂਹਰੇ ਲੱਗੀ ਵੀ ਆ ਉਹ ਦੂਜੀ ਕਾਟਨ। ਇੱਕ ਆਪਾਂ ਨੇ ਆਹ ਏਅਰ ਕਨੈਕਟਰ ਮੰਗਾਇਆ, ਆਹ ਦੋ ਚੀਜ਼ਾਂ ਕਨੈਕਟ ਕਰਨ ਵਾਸਤੇ ਇਹਦੇ 'ਚ ਪੈਪ। ਪਹਿਲਾਂ ਉੱਥੇ ਸਿੰਗਲ ਹੁੰਦਾ ਤਾਂ, ਹੁਣ ਆਹ ਡਬਲ ਹੋ ਜੂਗਾ, ਉੱਥੇ ਦੋ ਪੈਪ ਹੋ ਜਾਣਗੇ।
ਕਰਨਾ ਆਪਾਂ ਅੱਧਾ ਅੱਧਾ ਇਹਨਾਂ ਨੇ। ਘਪਲੇ ਬਹੁਤ ਕਰਦੇ ਨੇ ਟੇਮੂ ਵਾਲੇ। ਆਹ ਕੱਢ ਲਿਆ ਪ੍ਰਿੰਟ ਆਪਾਂ ਨੇ, ਆਹ ਠੋਕ ਦੇਣਾ ਹੁਣ ਲੋਕਰ 'ਚ ਦੁਬਾਰਾ।
ਆਹ ਮੰਗਾਈ ਹੈ, ਇਹਦੇ ਅੰਦਰ ਪੈਪ ਹੁੰਦਾ, ਇਹ ਹਵਾ ਵੱਜਦੀ ਹੈ, ਸ਼ਰ ਸ਼ਰ ਕਰਦਾ ਹੈ। ਤੇ ਆਹ ਬਾਕੀ ਆਹ ਹੈ ਜੀ, ਇਹ ਉਹਨਾਂ ਨੇ ਮੈਨੂੰ ਦਿਖਾਇਆ ਵਾ ਤਾਂ ਇਹ ਵਿੱਚ ਲਾਈਟਾਂ ਮੱਚਦੀਆਂ ਤੇ ਲਾਈਟਾਂ ਜਿਵੇਂ ਰੰਗ ਇਹ ਆ ਜਾਂ ਤਾਂ ਨਾਲ ਲਿਖਿਆ ਵਾ ਵੀ ਲਾਈਟਾਂ ਮੱਚਦੀਆਂ। ਇੱਕ ਉਹਨਾਂ ਨੇ ਮੈਨੂੰ ਹੋਰ ਦੱਸਿਆ, ਕਹਿੰਦੇ ਜੀ ਆਹ 2 ਲੀਟਰ ਵਾਲੀ ਹੈਗੀ ਆ ਸਪਰੇਅ ਗਨ, ਉਹਦੇ ਵਿੱਚ ਇਕੱਲੀ ਨਿਊਜ਼ਲ ਏ ਨਿਕਲੀ, ਸਪਰੇਅ ਗਨ ਨਿਕਲੀ ਨਹੀਂ।
ਇਹਦੇ ਵਿੱਚ ਹੈਗਾ ਆਹ ਪੈਪ ਲੱਗਿਆ ਵਾ, ਇਹਨੂੰ ਕਹਿੰਦੇ ਨੇ ਜੀ ਇਹ ਟਰਬੋ ਵਾਲਾ ਪਿਸਤੌਲਾ। ਇਹਦਾ ਪੈਪ ਆ ਵਾਲਾ, ਰਾਤ ਨੂੰ ਐਵੇਂ ਛੱਡ ਦਿੰਦੇ ਆ, ਨਾਲ ਲੈ ਜੀਦਾ।
ਹੁਣ ਤੁਹਾਨੂੰ ਦਿਖਾਉਂਦੇ ਆ ਟਰਾਈ ਕਰਕੇ ਵੀ ਇਹ ਕਿਵੇਂ ਆ ਸਿਸਟਮ।
ਦੇਖੋ ਜੀ ਹੁਣ।
ਦੇਖੋ ਜੀ, ਮੈਟ ਦੀ ਬਣਾਤੀ ਨਾ ਗੱਲ ਐਨ, ਜਾਨ ਪਾਤੀ ਮੈਟ ਦੀ। ਟਰਬੋ ਵਾਲਾ ਪਿਸਤੌਲ ਆ ਇਹ।
ਟੂਲ ਕਿੱਟਾਂ ਆਪਣੇ ਕੋਲ ਦੋ ਤਿੰਨ ਹੈਗੀਆਂ। ਕੱਲ੍ਹ ਨੂੰ ਆਪਾਂ ਕਰਾਂਗੇ ਆਪਣੀ ਗੱਡੀ ਦੀ ਸਰਵਿਸ, ਉਹ ਵੀ ਤੁਹਾਨੂੰ ਦਿਖਾਵਾਂਗੇ। ਮਕੈਨਿਕ ਵੀ ਹੈਗੇ ਆ ਆਪਾਂ ਪੂਰੇ। ਸਾਰਾ ਟੂਲ ਰੱਖਿਆ ਹੋਇਆ A to Z। ਜਿਹੜੀਆਂ ਦੂਜੀਆਂ ਓਰੀਜਨਲ ਕਿੱਟਾਂ ਨੇ, ਗੋਟੀਆਂ ਵਾਲੀਆਂ ਹੋ ਗਈਆਂ, ਜਿਵੇਂ T25 ਹੋ ਗਈ, T20 ਹੋ ਗਈ, T10, ਜਿਹੜੀਆਂ ਐਲਕੀਆਂ ਵਾਲੀਆਂ ਉਹ ਅਲੱਗ ਨੇ, ਇਹ ਅਲੱਗ ਨੇ ਸਾਰਾ ਸਮਾਨ। ਬਾਕੀ ਇੱਦਾਂ ਦਾ ਵੀ ਸਿਸਟਮ ਸਾਰੀ A to Z, ਕੈਂਚੀਆਂ ਕੂੰਚੀਆਂ, ਤਾਰਾਂ ਵੱਢਣੇ ਵਾਲੀਆਂ, ਵਧੀਆ ਕੰਪਨੀ ਦਾ ਸਮਾਨ ਰੱਖਿਆ ਹੋਇਆ ਤੇ ਜਿਵੇਂ ਹੁਣ ਆਹ ਬੇਟਾ ਕੰਪਨੀ ਦੇ ਪਲਾਸ ਪਲੂਸ, ਸਾਰਾ ਸਿਸਟਮ।
ਨਿਆਣਿਆਂ ਦੇ ਰੌਲੇ ਰੱਪੇ 'ਚ ਆਪਾਂ ਜਾ ਰਹੇ ਹਾਂ ਦਾਲਮੀਨੇ, ਗੱਡੀ ਦੀ ਕਰਨੀ ਆ ਸਰਵਿਸ, ਉਹਦਾ ਸਮਾਨ ਲੈਣ ਜਾ ਰਹੇ ਹਾਂ। ਤੇ ਬਾਕੀ ਹੋਰ ਥੋੜ੍ਹਾ ਬਹੁਤਾ ਸਮਾਨ ਲੈਣੇ ਵਾਲਾ, ਸਪੇਅਰ ਪਾਰਟ ਦੀ ਇੱਕ ਬੜੀ ਚੰਗੀ ਉਹ ਆ, ਮਤਲਬ ਦੁਕਾਨ, ਬਹੁਤ ਤਕੜੀ ਦੁਕਾਨ ਆ, ਟੈਕਨੋਮੈਟ। ਰੇਟ ਵੀ ਜਾਇਜ਼ ਆ, ਸਮਾਨ ਵੀ ਸਾਰਾ ਮਿਲ ਜਾਂਦਾ ਤੇ ਉੱਥੇ ਵੀ ਜਾਣਾ, ਉਹ ਵੀ ਦਿਖਾਉਂਦੇ ਆ ਤੁਹਾਨੂੰ।
ਆ ਗਿਆ ਨੌਰ ਆਟੋ, ਇਹ ਤੇ ਲੈਣਾ ਆਪਾਂ ਨੇ ਦੂਜਾ ਉਹ ਜਿਹੜਾ ਗੱਡੀ ਦਾ ਸਮਾਨ ਆ, ਫਿਲਟਰ ਵਗੈਰਾ, ਤੇਲ ਤੂਲ ਸਾਰਾ ਇਹਨਾਂ ਤੇ ਲੈਣਾ। ਤੇ ਬਾਕੀ ਦੇਖਦੇ ਆ ਫਿਰ ਸਿਸਟਮ। ਚੰਗਾ ਤਕੜਾ ਸਿਸਟਮ ਬਣਿਆ ਹੋਇਆ, ਮਾਰਕੀਟਾਂ ਵੀ ਵਧੀਆ ਨੇ। ਤੇ ਬਾਕੀ ਲੈਂਦੇ ਆ ਹੁਣ ਸਮਾਨ ਜਾ ਕੇ ਆਪਾਂ ਗੱਡੀ ਦਾ ਤੇ ਦੂਜਾ ਹੋਰ ਜਿਹੜਾ ਲੈਣਾ ਸਮਾਨ। ਐਕਸ਼ਨ ਖੁੱਲ੍ਹ ਗਈ ਸੀ you know. ਤੇ ਆਹ ਲੈਂਦੇ ਹੁਣ ਪਹਿਲਾਂ ਆਪਾਂ ਨੌਰ ਆਟੋ ਵਾਲਿਆਂ ਦੇ ਸਮਾਨ, ਫਿਰ ਜਾਵਾਂਗੇ ਇੱਧਰ ਟੈਕਨੋਮੈਟ 'ਚ। ਪਹਿਲਾਂ ਇੱਧਰੋਂ ਲੈਂਦੇ ਹਾਂ ਸਮਾਨ। ਇਹ ਸਾਰਾ ਸਮਾਨ ਮਿਲ ਜਾਂਦਾ ਇੱਥੇ, ਮੀਡੀਆ ਵਾਲਾ ਲੈ ਲਓ, ਮੈਟ ਤੇ ਹੋਰ ਸਾਰੇ ਵਾਈਪਰ ਹੋ ਗਏ, ਸਪਰੇਹਾਂ, ਪਾਲਿਸ਼ਾਂ, ਸਾਰਾ ਸਮਾਨ ਮਿਲ ਜਾਂਦਾ। ਕਲਰ ਕਿਸੇ ਗੱਡੀ ਦਾ ਮਾੜਾ ਮੋਟਾ ਖਰਾਬ ਆ, ਸਪਰੇਹਾਂ ਮਿਲ ਜਾਂਦੇ ਨੇ। ਕੈਸਟਰੋਲ 5W30, system D ਵਾਲੀਆਂ ਵੀ ਪਈਆਂ ਸੀਸੀਆਂ, ਸ਼ੈੱਲ ਦਾ ਸਾਰੇ ਮਿਲਦੇ ਨੇ ਆ। ਬਾਕੀ ਇਹਨਾਂ ਦਾ ਆਪਣਾ ਇਹ ਵੀ ਵਧੀਆ ਨੌਰ। ਕੀ ਲੈਣਾ? ਪੈਸੇ ਕਿੱਥੇ ਆ ਪੈਸੇ? ਕਿੰਨੇ ਲੈਣੇ ਆ? 1 ਰੁਪਈਆ? ਇੱਕ ਕਿ ਦੋ? ਕਿੱਥੇ ਆ ਪੈਸੇ? ਕੱਢ ਲਾ, ਆਪੇ ਕੱਢ ਲਾ। ਆਹ ਪਏ ਨੇ ਇੱਧਰ ਜਨਰੇਟਰ, ਸਾਰਾ ਸਾਈਜ਼ ਪਿਆ ਜਨਰੇਟਰਾਂ ਦਾ, ਛੋਟੇ ਤੇ ਬੜੇ ਲੈ ਕੇ। ਆਹ ਬੜਾ ਪਿਆ 6 ਕਿਲੋ ਵਾਟ ਦਾ, ਇੰਨਾ ਕੁ ਸਾਇਲੈਂਟ। ਆਹ ਪਈਆਂ ਇੱਧਰ ਡਰਿਲ, ਹੈਮਰ, ਹਵਾ ਵਾਲਾ ਸਿਸਟਮ ਸਾਰਾ। ਆਪਾਂ ਵੀ ਪਾਰਟੀਸ਼ਨ ਕਰਨੀ ਆ ਹਵਾ ਦੀ। ਆ ਪਾਈਪਾਂ ਰੁਪਈਏ ਰੁਪਈਏ, 2-2 ਰੁਪਈਏ ਦੀਆਂ ਬਣੀਆਂ ਬਣਾਈਆਂ। ਹੁਣ ਇੱਥੇ ਲੈਂਦੇ ਆਪਾਂ ਸਿਸਟਮ ਆਪਣਾ। ਤਾਂ ਬਣ ਗਿਆ ਵੀ ਮਿਸਤਰੀ ਆਪਣਾ। ਓਹੋ, ਇਹ ਹੁਣ ਕਟਾਈ ਕਰਾਉਣਗੇ ਸਾਡੀ ਵੀ ਨਾਲ। ਲੈ ਲਾ ਪੋਪੀ ਤੂੰ ਵੀ। ਆਹ ਕੁੜੀ ਵੀ ਸਾਡੀ ਹੈੱਡ ਕੁਆਟਰ ਬਣ ਗਈ। ਹਾਂ, ਮੁੰਡਾ ਵੀ ਮਿਸਤਰੀ ਬਣ ਗਿਆ ਸਾਡਾ। ਕੰਸਟਰਕਸ਼ਨ ਦੇਖਿਆ ਕਰਨਗੇ ਹੁਣ। ਇੱਧਰੋਂ ਬੰਦ ਕਰਿਆ ਵਾ। ਮਾਸਕ ਮੂਸਕ ਆ, ਬੂਟ ਪਏ ਨੇ ਵਧੀਆ ਤੇ ਵਧੀਆ ਸਾਰਾ। ਚਲੋ ਚੱਲੀਏ ਟੀਮ, ਆ ਜਾਓ। ਨਿਆਣੇ ਬੈਠੇ ਆ ਟਰੈਕਟਰਾਂ ਪਰ, ਕਹਿੰਦੇ ਟਰੈਕਟਰ ਲਿਆਉਣਾ ਇਹਨਾਂ ਨੂੰ, ਨਾਲੇ ਇੰਡੀਆ ਨਵਾਂ ਲਿਆਂਦਾ ਹੈ, ਫਿਰ ਵੀ ਨਹੀਂ ਰੱਜੇ ਹੈਗੇ। ਆ ਜਾਓ ਏ ਬਿੰਬੀ, ਆ ਜਾਓ। ਲਿਆਂਦਾ ਕਿਸੇ ਦਾ ਫੜ ਕੇ ਆਪਾਂ ਨੇ ਘਾਹ ਵੱਢਣ ਨੂੰ, ਘਾਹ ਹੋਇਆ ਵਾ ਬਾਹਲਾ। ਤੇ ਪਹਿਲਾਂ ਹੁੰਦਾ ਸੀਗਾ ਆਪਣੇ ਕੋਲ ਦੂਜਾ ਥੱਲੇ ਰੋੜਨੇ ਵਾਲਾ ਇੰਜਣ ਵਾਲਾ, ਉਹ ਹੋ ਗਿਆ ਖਰਾਬ। ਤੇ ਆਹ ਖੜਾ ਉਹ। ਆਹ ਕਰਿਆ ਤਾਂ ਆਪਰੇਸ਼ਨ, ਬਣੀ ਨਹੀਂ ਗੱਲ ਇਹਦੀ। ਫਿਰ ਮੈਂ ਪੱਟ ਤੇ ਹੈੱਡ ਹੁੱਡ, ਮੈਂ ਕਿਹਾ ਦੇਖਾਂ ਇਹ 'ਚ ਪਿਸਟਨ ਪੁਸਟਨ ਕਿਆ ਹੈ। ਬਾਕੀ ਆਹ ਹੁਣ ਵੱਢਿਆ,
ਤੇ ਘਾਹ ਹੋਇਆ ਵਾ ਬਾਹਲਾ, ਨਿਆਣੇ ਨਿਊਣੇ ਖੇਲ ਲਿਆ ਕਰਨਗੇ। ਮੈਂ ਕਿਹਾ ਵੱਢ ਦਈਏ। ਹਾਂ, ਆ ਪਾਉਣੇ ਤਾਂ ਸਵੇਰੇ ਦੇੜਾ ਪਾਵਾਂਗੇ। ਹੁਣ ਚੱਲੇ ਆ ਆਪਾਂ ਮਾੜਾ ਜਿਹਾ ਬਲੋਨੀਆ ਨੂੰ ਕੰਮ। ਬਾਕੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਕੱਲ੍ਹ ਨੂੰ ਨਵੇਂ ਬਲੌਗ ਨਾਲ।